ਹੁਣ ਆਪਣੇ ਕੰਮਾਂ ਲਈ ਦਰਬਦਰ ਗੇੜੇ ਮਾਰਨ ਦੀ ਜ਼ਰੂਰਤ ਨਹੀਂ, ਇੱਕੋ ਛੱਤ ਹੇਠਾਂ ਸਾਰੇ ਮਸਲੇ ਹੱਲ ਹੋ ਰਹੇ ਹਨ। ਇਹ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਾਂ ਨੂੰ ਸੁਖਾਲੇ ਕਰਨ ਲਈ ਚੁੱਕੇ ਗਏ ਕਦਮਾਂ ਕਰਕੇ। ਜੀ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਸ ਤਹਿਤ ਪੰਜਾਬ ਭਰ 'ਚ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਨਾ ਚਾਹਾਂਗਾ। ਇੱਕੇ ਛੱਤ ਥੱਲੇ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ, ਇਹਦੇ ਵਾਸਤੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ। ਮੇਰੇ ਨਾਲ ਏਡੀਸੀ ਮੈਡਮ ਜੀਵਨ ਜੋਤੀ ਬਾਲਾ ਜੀ, ਨਾਲ ਸਾਡੇ ਵਿਸ਼ਵਾਸ ਕੁਮਾਰ ਜੀ ਐਸਡੀਐਮ ਅੰਮ੍ਰਿਤਸਰ ਤੇ ਨਾਲ ਹੋਰ ਵੀ ਟੀਮ ਸਾਰੀ ਜਿਹੜੀ ਆ ਉਹ ਮੇਰੇ ਨਾਲ ਆਈ ਆ। ਇਸ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ, ਜਿਹੜੀਆਂ ਰੋਜ਼ਮਰਰਾ ਦੀਆਂ ਮੁਸ਼ਕਲਾਂ, ਉਹਨੂੰ ਹੱਲ ਕਰਨ ਵਾਸਤੇ ਕੈਂਪ ਲਗਾਇਆ ਪੰਜਾਬ ਸਰਕਾਰ ਆਪਦੇ ਦੁਆਰ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ।
ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਪਰਿਆਵਰਨ ਬਚਾਉਣ ਵਾਸਤੇ ਬੜੇ ਤਰ੍ਹਾਂ ਦੇ ਇੱਕ ਉਪਰਾਲੇ ਵੀ ਕਰਦੀ ਹੈ। ਪੰਜਾਬ ਸਰਕਾਰ ਨੇ ਵੀ ਬੜੇ ਵੱਡੇ ਉਪਰਾਲੇ ਕੀਤੇ ਤਾਂ ਕਿ ਪੰਜਾਬ ਦਾ ਪਰਿਆਵਰਨ ਸੰਭਾਲ ਸਕੀਏ ਤੇ ਪੰਜਾਬ ਸਰਕਾਰ ਦੁਆਰਾ ਵੀ ਪੰਜਾਬ ਨੂੰ ਵਾਤਾਵਰਨ ਨੂੰ ਬਚਾਉਣ ਵਾਸਤੇ ਇੱਕ ਪੰਜਾਬ ਵਾਤਾਵਰਨ ਦੀ ਮੁਹਿੰਮ ਵੀ ਸਟਾਰਟ ਕੀਤੀ ਹੈ। ਤਾਂ ਅੱਜ ਦੇ ਜਿਹੜੇ ਨੌਜਵਾਨ ਹੈਗੇ, ਖਾਸ ਕਰਕੇ ਪੰਜਾਬ ਦੇ ਉਹ ਨੌਜਵਾਨ ਜਿਹੜੇ ਪੰਜਾਬ ਦੇ ਵਿੱਚ ਵਾਤਾਵਰਨ ਨੂੰ ਸ਼ੁੱਧ ਤੇ ਸਹੀ ਰੱਖਣ ਵਾਸਤੇ ਇੱਕ ਨਵੇਂ ਨਵੇਂ ਉਪਰਾਲੇ ਕਰਦੇ, ਤੇ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਦੋ ਜਿਹੜੇ ਸ਼ਖਸ ਹੈ ਸਾਈਕਲ ਤੇ ਜਿਹੜੇ ਲੁਧਿਆਣਾ ਤੋਂ ਜਿਹੜੇ ਲਦਾਖ ਗਏ ਸੀ, ਵਾਪਸ ਆ ਗਏ ਆ। ਅੱਜ ਤਕਰੀਬਨ 28 ਦਿਨਾਂ ਬਾਅਦ ਅੱਜ ਇੱਥੇ ਪਹੁੰਚੇ ਆ। ਤੁਹਾਡਾ welcome ਕਰਦੇ ਹਾਂ ਭਾਜੀ।
Thank you so much sir, thank you so much.
ਕੀ ਨਾਮ ਭਾਜੀ ਤੁਹਾਡਾ ਪੂਰਾ ਨਾਮ?
ਮੇਰਾ ਜੀ ਬਲਵਿੰਦਰ ਕੁਮਾਰ ਹੈ, ਵੈਸੇ ਸਟੇਜ ਨੇਮ ਗੋਲਡੀ ਹੈ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਕਦੋਂ ਗਏ ਸੀ ਇੱਥੋਂ ਲੁਧਿਆਣੇ ਤੋਂ ਲਦਾਖ ਵਾਸਤੇ?
ਅਸੀਂ ਸਰ ਸੈਕਿੰਡ ਨੂੰ ਨਿਕਲੇ ਸੀ ਤੇ ਅੱਜ 29 ਹੋ ਗਈ ਆ, ਆਲਮੋਸਟ 28 ਡੇਜ਼ ਹੋ ਚੁੱਕੇ ਆ ਜੀ।
ਇਹ ਤੁਸੀਂ ਕੰਮ ਕੀ ਕਰਦੇ ਹੋ?
ਸਰ, ਮੈਂ ਬਾਏ ਪ੍ਰੋਫੈਸ਼ਨ ਡਾਂਸ ਕੋਰੀਓਗ੍ਰਾਫਰ ਆ ਤੇ ਫਿਟਨੈਸ ਟ੍ਰੇਨਰ ਆ ਜੀ।
ਓਕੇ ਓਕੇ ਇਹ ਕਿਸ ਤਰ੍ਹਾਂ ਤੁਹਾਨੂੰ ਲੱਗਾ ਵੀ ਮੈਂ ਇੱਥੋਂ ਲੁਧਿਆਣੇ ਤੋਂ ਉੱਥੇ ਜਾ ਕੇ ਸਾਈਕਲ ਤੇ ਲਦਾਖ ਜਾਣਾ, ਇਹ ਕਿੱਦਾਂ ਪ੍ਰੇਰਨਾ, ਕਿਸ ਚੀਜ਼ ਦੀ ਪ੍ਰੇਰਨਾ?
ਇਹ ਸਰ, ਮੈਂ ਨਾ ਟਰੈਵਲ ਕਾਫੀ ਕਰਦਾ ਰਹਿੰਦਾ, ਮੈਨੂੰ ਬਹੁਤ ਟਾਈਮ ਹੋ ਗਿਆ ਤੇ ਮੈਨੂੰ ਇਹ ਸੀਗਾ ਕਿ ਲਾਈਕ ਅਸੀਂ ਸਾਈਕਲ ਤੇ ਜਦੋਂ ਜਾਂਦੇ ਆ ਨਾ, ਮਤਲਬ ਜਨਰਲੀ ਬਾਈਕ ਤੇ ਲੋਕ ਜਾਂਦੇ ਆ, 80 90 ਦੀ ਸਪੀਡ 'ਚ ਨਿਕਲ ਜਾਂਦੇ, ਕਾਰ 'ਚ ਜਾਂਦੇ, ਨਾ ਆਪਾਂ ਨੇਚਰ ਨੂੰ ਐਕਸਪਲੋਰ ਕਰ ਪਾਉਂਦੇ ਆ, ਨਾ ਆਪਾਂ ਲੋਕਾਂ ਦੇ ਕਲਚਰ ਬਾਰੇ ਜਾਣ ਪਾਉਂਦੇ, ਨਾ ਉਹਨਾਂ ਦੇ ਥੋਟਸ ਜਾਣ ਪਾਉਂਦੇ ਹਾਂ। ਪੁਰਾਣੇ ਟਾਈਮ 'ਚ ਸਾਡੇ ਜਿਹੜੇ ਮਹਾਂਪੁਰਖ ਸੀ, ਗੁਰੂ ਨਾਨਕ ਦੇਵ ਜੀ ਵੀ ਦੇਖੋ ਤੁਸੀਂ ਲਦਾਖ ਤੱਕ ਪਹੁੰਚੇ ਆ, ਬਾਬਾ ਪੱਥਰ ਸਾਹਿਬ ਜੀ ਉਹਨਾਂ ਦਾ ਹੈਗਾ, ਅਸੀਂ ਉੱਥੇ ਦਰਸ਼ਨ ਕਰਕੇ ਆਏ ਆ।
ਬਿਲਕੁਲ। ਅੱਛਾ ਜੀ,
ਸੋ ਇਹ ਚੀਜ਼ਾਂ ਜਦੋਂ ਪੁਰਾਣੇ ਜ਼ਮਾਨੇ ਦੇ ਅਸੀਂ ਦੇਖਦੇ ਹਾਂ, ਸਾਰੇ ਚਾਰ ਧਾਮ ਯਾਤਰਾ ਵੀ ਕਰਦੇ ਸੀ, ਸਾਰੇ ਪੈਦਲ ਜਾਂਦੇ ਸੀ।
ਬਿਲਕੁਲ।
ਤੋ ਅਸੀਂ ਪੈਦਲ ਤਾਂ ਚਲੋ ਉਨਾ ਟਾਈਮ ਹਜੇ ਨਹੀਂ ਕੱਢ ਸਕਦੇ, ਸਾਨੂੰ ਇਹ ਸੀ ਕਿ ਐਟਲੀਸਟ ਸਾਈਕਲ ਤੇ ਜਾਈਏ, ਸਾਡੇ ਕੋਲ 30 ਡੇਜ਼ ਹੋਣਗੇ ਲੋਕਾਂ ਨੂੰ ਜਾਣਨ ਲਈ, ਕਲਚਰ ਬਾਰੇ ਜਾਣਨ ਲਈ, ਪਲੱਸ ਅਸੀਂ ਉਹਨਾਂ ਨੂੰ ਪ੍ਰੇਰਨਾ ਦੇ ਸਕੀਏ ਕਿ ਯਾਰ ਪੇੜ ਬਚਾ ਲਓ, ਜੋ ਲਦਾਖ 'ਚ ਹਾਲ ਹੈ ਨਾ, ਲਾਈਕ ਸਾਹ ਲੈਣਾ ਔਖਾ ਹੈ ਤੇ ਇੱਥੇ ਗਲੋਬਲ ਵਾਰਮਿੰਗ ਵੱਧ ਰਹੀ ਹੈ, ਟੈਂਪਰੇਚਰ 50 50 ਪਲੱਸ ਜਾ ਰਿਹਾ। ਬਸ ਸਾਡਾ ਇਹ ਵੀ ਨਾਲ ਇਸ਼ੂ ਸੀਗਾ ਕਿ ਜਿਹੜਾ ਸਾਡਾ ਪਰਿਆਵਰਣ ਹੈ ਉਹਨੂੰ ਬਚਾਓ, ਪਾਣੀ ਵੀ ਬਚਾਓ, ਕਿਉਂਕਿ ਪਾਣੀ ਜੇ ਮੈਂ ਗੱਲ ਕਰਾਂ ਨਾ ਪਾਣੀ ਦੀ, ਤੇ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਨਦੀ ਦਾ ਪਾਣੀ ਪੀਂਦੇ ਸੀ, ਉਸ ਤੋਂ ਬਾਅਦ ਸਾਡੇ ਦਾਦੇ ਦਾਦੀਆਂ ਆਈਆਂ, ਉਹ ਕੂਏ ਦਾ ਪਾਣੀ ਪੀਂਦੇ ਸੀ, ਫਿਰ ਸਾਡੇ ਘਰ ਦੇ ਆਏ ਉਹ ਨਲਕੇ ਦਾ ਪਾਣੀ ਪੀਂਦੇ ਸੀ।
ਵਾਤਾਵਰਨ ਨੂੰ ਬਚਾਉਣ ਜੀ।
ਅੱਜ ਸਾਡੀ ਜਨਰੇਸ਼ਨ ਹੈ ਬੋਤਲ ਦਾ ਪਾਣੀ ਪੀ ਰਹੀ ਹੈ।
ਹਾਂ,
ਆਉਣ ਵਾਲੇ ਟਾਈਮ 'ਚ ਪਾਣੀ ਸਿਰਫ ਮੈਨੂੰ ਲੱਗਦਾ ਮੋਲਸ 'ਚ ਮਿਲੇਗਾ ਜੇ ਨਾ ਬਚਾਇਆ ਗਿਆ ਤਾਂ।
ਤੇ ਨਾ ਬਚਾਇਆ ਮਹਿੰਗਾ ਵੀ ਮਿਲੂਗਾ।
ਜੀ ਜੀ ਹਾਂਜੀ ਹਾਂਜੀ
ਇਹ ਕਿਸ ਤਰ੍ਹਾਂ ਦੀ ਪੰਜਾਬ ਸਰਕਾਰ ਨੇ ਵੀ ਇੱਕ ਨਵਾਂ ਉਪਰਾਲਾ ਕੀਤਾ ਵੀ ਪੰਜਾਬ ਦੇ ਵਾਤਾਵਰਨ ਜਿਹੜੀ ਗਲੋਬਲ ਵਾਰਮਿੰਗ ਚੱਲਦੀ ਤਾਂ ਉਹਦਾ ਅਸਰ ਵੀ ਕਾਫੀ ਹੋ ਰਿਹਾ।
ਹਾਂਜੀ
ਜਿਹੜਾ ਇਸ ਟਾਈਮ ਜਿਹੜਾ ਟੈਂਪਰੇਚਰ ਰਿਹਾ ਹੌਟ, ਕਾਫੀ ਹੀਟ ਵੇਵ ਰਹੀਆਂ ਤੇ 46 ਤੋਂ ਪਲੱਸ ਜਿਹੜਾ ਟੈਂਪਰੇਚਰ ਰਿਹਾ।
ਜੀ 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 ਪਲੱਸ ਪਲੱਸ ਜਾ ਰਹੀ ਹੈ। ਹਾਂਜੀ
ਲੱਗ ਰਿਹਾ ਵੀ ਪੰਜਾਬ ਸਰਕਾਰ ਨੇ ਨਵਾਂ ਉਪਰਾਲਾ ਕੀਤਾ ਸੀ, ਪੰਜਾਬ ਦੀ ਵਾਤਾਵਰਨ ਮੁਹਿੰਮ ਨੂੰ ਆਗਾਜ਼ ਕੀਤਾ ਸੀ, ਹਰ ਸ਼ਹਿਰ ਦੇ ਹਰ ਪਿੰਡਾਂ 'ਚ ਪੌਦੇ ਲਗਾਉਣ ਦਾ ਵੀ ਆਗਾਜ਼ ਕੀਤਾ।
ਜੀ ਹਾਂਜੀ ਹਾਂਜੀ ਬਹੁਤ ਹਾਂਜੀ।
ਲੱਗ ਰਿਹਾ ਵੀ ਸਰਕਾਰਾਂ ਵੀ ਕਾਫੀ ਇਸ ਦਾ ਉਪਰਾਲਾ ਕਰ ਰਹੀਆਂ।
ਇਹ ਸਰ ਗੌਰਮੈਂਟ ਨੇ ਤਾਂ ਦੇਖੋ ਕੰਮ ਕਰਨਾ ਹੈ ਨਾ, ਗੌਰਮੈਂਟ ਦੀ ਡਿਊਟੀ ਹੈ, ਬਟ ਐਜ਼ ਅ ਨਾਗਰਿਕ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਗੌਰਮੈਂਟ ਦਾ ਸਾਥ ਦਈਏ। ਜੇ ਅਸੀਂ ਗੌਰਮੈਂਟ ਦਾ ਸਾਥ ਨਹੀਂ ਦੇਵਾਂਗੇ ਐਜ਼ ਅ ਨਾਗਰਿਕ, ਤਾਂ ਫਿਰ ਗੌਰਮੈਂਟ ਤਾਂ ਹੈਲਪਲੈਸ ਹੈ। ਦੇਖੋ, ਗੌਰਮੈਂਟ ਹਰ ਜਗ੍ਹਾ ਨਹੀਂ ਪਹੁੰਚ ਸਕਦੀ, ਇੱਕ ਆਮ ਨਾਗਰਿਕ ਹਰ ਜਗ੍ਹਾ ਪਹੁੰਚ ਸਕਦਾ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਗੌਰਮੈਂਟ ਦੇ ਬਿਲਕੁਲ ਨਾਲ ਖੜੀਏ, ਹੱਥ ਨਾਲ ਹੱਥ ਜੋੜ ਕੇ, ਤੇ ਜੋ ਕਰ ਰਹੇ ਆ ਉਹਨਾਂ ਦੇ ਕੰਮ ਨੂੰ ਹੋਰ ਵੱਡਾ ਕਰੀਏ, ਪੇੜ ਲਗਾਈਏ ਜ਼ਿਆਦਾ ਤੋਂ ਜ਼ਿਆਦਾ। ਜੇ ਨਦੀਆਂ ਜਿੱਥੇ ਗੰਦੀਆਂ ਲੱਗ ਰਹੀਆਂ, ਉਹਨਾਂ ਨੂੰ ਕੋਸ਼ਿਸ਼ ਕਰਕੇ ਉਹਨਾਂ ਦੇ ਨਾਲ ਹੈਲਪ ਕਰਾ ਕੇ ਉਹ ਸਾਫ਼ ਕਰਾਈਏ ਚੀਜ਼ਾਂ।
ਇਹ ਤੁਹਾਡੇ ਨਾਲ ਕੌਣ ਨਾਲ, ਇਹ ਵੀ ਤੁਹਾਡੇ ਨਾਲ ਗਏ ਸੀ?
ਇਹ ਸਰ ਮੇਰਾ ਸਟੂਡੈਂਟ ਹੈ।
ਓਕੇ,
ਐਕਚੁਅਲੀ ਮੇਰੇ ਨਾਲ ਪਲਾਨ ਕਿਸੇ ਹੋਰ ਦਾ ਜਾਣ ਦਾ ਸੀਗਾ, ਬਟ ਉਹ ਲਾਸਟ ਮੂਮੈਂਟ 'ਤੇ ਉਹਦਾ ਕੁਛ ਮਿਸ ਹੈਪਨਿੰਗ ਹੋ ਗਈ ਤੇ ਉਹਦਾ ਕੈਂਸਲ ਹੋ ਗਿਆ।
ਠੀਕ ਹੈ, ਠੀਕ ਹੈ।
ਤੇ ਮੈਨੂੰ ਇਹ ਸੀ ਮੇਰੇ ਨਾਲ ਜਿਹੜਾ ਬੰਦਾ ਜਾਏ ਨਾ, ਉਹ ਮੇਰੀ ਸੋਚ ਨੂੰ ਅੱਗੇ ਉਹ ਕਰਦਾ ਹੋਏ, ਮੇਰੇ ਨਾਲ ਮਿਲਦਾ ਜੁਲਦਾ ਹੋਏ। ਫਿਰ ਇਹ ਮੇਰਾ ਸਟੂਡੈਂਟ ਸੀ, ਇਹਨੂੰ ਮੈਂ 3-4 ਦਿਨ ਪਹਿਲਾਂ ਜਸਟ ਰੈਡੀ ਕੀਤਾ ਆਪਣੇ ਨਾਲ ਜਾਣ ਲਈ ਤੇ ਹੋ ਗਿਆ ਜੀ ਰੈਡੀ।
ਅੱਛਾ ਜੀ, ਰੈਡੀ ਹੋ। ਮੈਂ ਤਾਂ ਕੋਲ ਵਾਪਸ ਦੁਬਾਰਾ ਆਉਣਾ, ਤੁਹਾਡੇ ਕੋਲ ਸਾਰਾ ਮੈਂ ਹਾਲ ਚਾਲ ਪੁੱਛੂੰਗਾ ਜਿਹੜੇ ਲਦਾਖ ਇੱਥੋਂ ਲੁਧਿਆਣੇ ਤੋਂ ਲਦਾਖ ਗਏ ਸੀ। ਕੀ ਨਾਮ ਤੁਹਾਡਾ?
ਮੇਰਾ ਨਾਮ ਸਰ ਦੋਰਜੇ ਸ਼ੇਰਪਾ ਹੈ
ਤੁਹਾਡਾ ਕਿੰਨੀ ਉਮਰ ਹੈ ਤੁਹਾਡੀ?
ਮੇਰੀ 22 ਇਅਰਸ। ਹਾਂਜੀ।
ਅੱਛਾ, ਤੁਸੀਂ ਕਿੱਥੇ ਬਿਲੋਂਗ ਕਰਦੇ ਵੈਸੇ?
ਮੈਂ ਵੈਸੇ ਆਪਣਾ ਮਤਲਬ ਨੇਪਾਲ ਤੋਂ ਬਿਲੋਂਗ ਕਰਦਾ, ਪਰ ਮੈਂ ਸਟਾਰਟਿੰਗ ਤੋਂ ਇੱਧਰ ਹੀ ਰਿਹਾ ਅਤੇ ਇੱਧਰ ਹੀ ਪੜ੍ਹਿਆ।
ਨੇਪਾਲ ਤੋਂ ਬਿਲੋਂਗ, ਅੱਛਾ। ਅੱਛਾ, ਲੁਧਿਆਣੇ ਰਹੇ ਆ।
ਹਾਂਜੀ।
ਅੱਛਾ, ਕਿੰਨਵੀਂ ਪੜ੍ਹਦੇ ਤੁਸੀਂ?
ਮੈਂ ਪਲੱਸ 2 ਕੀਤੀ ਹੈ ਹਾਲੇ।
ਠੀਕ।
ਹਾਂਜੀ।
ਜਦੋਂ ਤੁਹਾਨੂੰ ਇਹ ਤੁਹਾਡੇ ਸਰ ਨੇ ਕਿਹਾ ਵੀ ਅਸੀਂ ਲਦਾਖ ਜਾਣਾ, ਸਾਈਕਲ ਤੇ ਜਾਣਾ, ਬੜਾ ਲੰਬਾ ਰਸਤਾ, ਕਿਸ ਤਰ੍ਹਾਂ ਤੁਸੀਂ ਮੇਨਟੇਨ ਕੀਤਾ, ਕਿੱਦਾਂ ਆਪਣੇ ਆਪ ਨੂੰ ਕੀਤਾ ਵੀ ਰੈਡੀ ਕਿੱਦਾਂ ਕੀਤਾ ਆਪਣੇ ਆਪ ਨੂੰ?
ਹਾਂਜੀ। ਮਤਲਬ ਜਦ ਸਰ ਨੇ ਮੈਨੂੰ ਦੱਸਿਆ ਤਾਂ ਮਤਲਬ ਮੈਂ ਥੋੜ੍ਹਾ ਮੈਂਟਲੀ ਮਤਲਬ ਹੋ ਨਹੀਂ ਪਾਇਆ ਸੀ।
ਅੱਛਾ ਜੀ।
ਫਿਰ ਮਤਲਬ ਇੱਕਦਮ ਐਕਸਾਈਟਮੈਂਟ ਵੀ ਸੀਗੀ ਕਿ ਮਤਲਬ ਕਿੱਦਾਂ ਦਾ ਰਹੂਗਾ ਸਫ਼ਰ, ਅਤੇ ਸਫ਼ਰ ਬਹੁਤ ਹੀ ਉਹ ਲੰਬਾ ਹੈ ਅਤੇ ਰੋਮਾਂਚਕ ਵੀ ਰਹੂਗਾ, ਤਾਂ ਮਤਲਬ ਐਕਸਾਈਟਮੈਂਟ ਦੇ ਕਾਰਨ ਹੀ ਚਲਾ ਗਿਆ ਮੈਂ।
ਹਾਂ, ਅੱਛਾ ਜੀ, ਐਕਸਾਈਟਮੈਂਟ ਗਿਆ ਤੇ ਪੂਰਾ ਸਫ਼ਰ ਵਧੀਆ ਹੋ ਗਿਆ?
<laughs> ਹਾਂਜੀ, ਪੂਰਾ।
ਹਾਂ, ਕੋਈ ਮੁਸ਼ਕਲਾਂ ਹੋਈਆਂ ਉੱਥੇ ਆ ਕੇ?
ਨਹੀਂ, ਮੁਸ਼ਕਿਲ ਤਾਂ ਕਿੱਥੇ ਹੋਣੀ, ਸਰ ਸੀਗੇ ਤਾਂ ਕੋਈ ਮੁਸ਼ਕਿਲ ਨਹੀਂ ਹੈ।
ਅੱਛਾ, ਵਧੀਆ ਰਿਹਾ।
ਹਾਂਜੀ।
ਰਸਤੇ 'ਚ ਕੋਈ ਪਰੇਸ਼ਾਨੀ ਹੋਈ ਤੁਹਾਨੂੰ ਇਹ?
ਰਸਤੇ 'ਚ ਤਾਂ ਇੰਨੀ ਪਰੇਸ਼ਾਨੀ ਵਗੈਰਾ ਹੋਈ ਨਹੀਂ ਸਾਨੂੰ, ਮਤਲਬ ਸੀਗਾ ਠੀਕ ਰਿਹਾ ਸਾਡਾ ਸਫ਼ਰ। ਬਾਕੀ ਸਾਈਕਲ 'ਤੇ ਥੋੜ੍ਹੀ ਪਰੇਸ਼ਾਨੀਆਂ, ਦਿੱਕਤਾਂ ਤਾਂ ਹੁੰਦੀਆਂ ਹੀ।
ਤਾਂ ਹੁੰਦੀਆਂ, ਉਹਦਾ ਸਹੀ ਰਿਹਾ ਮੇਨਟੇਨ।
ਹਾਂਜੀ।
ਵਾਪਸ ਗੋਲਡੀ ਜੀ,
ਜੀ।
ਤੁਸੀਂ ਦੱਸਿਆ ਵੀ ਪੰਜਾਬ ਦੇ ਵਾਤਾਵਰਨ ਨੂੰ ਬਚਾਉਣ ਵਾਸਤੇ ਅਸੀਂ ਇੱਕ ਮੁਹਿੰਮ ਚੱਲੀ ਆ।
ਹਾਂਜੀ ਹਾਂਜੀ
ਤੁਹਾਡਾ ਸ਼ਿਸ਼ਯ ਕਹਿ ਲਓ, ਸਟੂਡੈਂਟ ਕਹਿ ਲਓ, ਵੀ ਨਾਲ ਚੱਲਿਆ ਪਲੱਸ 2 ਦੇ।
ਹਾਂਜੀ ਹਾਂਜੀ ਜੀ ਸਰ।
ਇੱਕ ਤੁਹਾਡਾ ਸਿਸਟਮ ਕਿੱਦਾਂ ਬਣਿਆ ਜਾਣ ਦਾ, ਕਿ ਰਸਤੇ ਤੁਹਾਨੂੰ ਇੱਥੋਂ ਜਿਹੜੇ ਲੁਧਿਆਣੇ ਗਏ ਸੀ ਲਦਾਖ ਤੱਕ, ਬਾਇਆ ਕਿੱਧਰ ਦੇ ਗਏ, ਕਿੰਨੇ ਤੁਸੀਂ 28 ਦਿਨ ਤੁਹਾਨੂੰ ਲੱਗੇ ਆ ਤੇ ਕਿੱਦਾਂ ਦੀਆਂ ਤੁਹਾਨੂੰ ਅੜਚਨਾਂ ਆਈਆਂ, ਤਾਂ ਲੋਕਾਂ ਦਾ ਤੁਹਾਨੂੰ ਸਾਥ ਕਿੱਦਾਂ ਰਿਹਾ ਉੱਥੇ?
ਸਰ, ਮੈਂ ਸ਼ੁਰੂਆਤ ਕਰਾਂ ਤੇ ਲਾਈਕ ਮੈਂ ਤੁਹਾਨੂੰ ਪਹਿਲਾਂ ਦੱਸਤਾ ਮੇਰਾ ਮੋਟਿਵ ਕੀ ਸੀਗਾ, ਤੇ ਫਿਰ ਬਸ ਜਿੱਦਾਂ ਤੁਹਾਨੂੰ ਥੋੜ੍ਹਾ ਵਿੱਚੋਂ ਵਿੱਚੋਂ ਵੀ ਦੱਸਦਾ, ਸਾਨੂੰ ਵਿੱਚ ਨਾ ਬਹੁਤ ਲੋਕ ਮਿਲੇ, ਉਹਨਾਂ ਨੇ ਇਹ ਚੀਜ਼ ਕਹੀ ਕਿ ਤੁਸੀਂ ਜਾ ਰਹੇ ਹੋ, ਇਹ ਦਿੱਕਤ ਆਊਗੀ, ਉਹ ਦਿੱਕਤ ਆਊਗੀ, ਆਕਸੀਜਨ ਦੀ ਦਿੱਕਤ ਆਊਗੀ ਇਹ।
ਹਾਂ, ਬਿਲਕੁਲ।
ਤਾਂ ਮੈਂ ਉਹਨਾਂ ਨੂੰ ਇੱਕੋ ਗੱਲ ਕਹਿੰਦਾ ਸੀਗਾ ਕਿ ਹੁਣ ਪੈਰ ਰੱਖਤਾ, ਠੀਕ ਹੈ, ਹੁਣ ਤਾਂ ਦੇਖਿਆ ਜਾਊਗਾ ਅੱਗੇ, ਕਿਉਂਕਿ ਮੇਰੇ ਹਿਸਾਬ ਨਾਲ ਜੇ ਕੁਛ ਅਚੀਵਮੈਂਟ ਤੁਸੀਂ ਗੋਲ ਪੂਰਾ ਕਰਨਾ ਤਾਂ ਉਹਦੇ 'ਚ ਤੁਹਾਨੂੰ ਪੈਰ ਰੱਖਣਾ ਜ਼ਰੂਰੀ ਹੈ, ਨਾ ਕਿ ਉਹਦੇ ਬਾਰੇ ਸੋਚਣਾ ਕਿ ਕਿੱਦਾਂ ਕਰਾਂ।
ਬਿਲਕੁਲ।
ਤੇ ਮੇਰਾ ਬਸ ਇਹ ਸੀਗਾ, ਮੈਂ ਡਰਿਆ ਵੀ ਹੋਇਆ ਸੀ, ਮੇਰੇ ਮਨ 'ਚ ਡਰ ਵੀ ਸੀਗਾ, ਕਿਉਂਕਿ ਮੈਂ ਬਾਈਕ 'ਤੇ ਆਲਰੇਡੀ ਜਾ ਚੁੱਕਾ ਅਤੇ ਮੈਨੂੰ ਆਕਸੀਜਨ ਵਗੈਰਾ ਦੀ ਪ੍ਰੋਬਲਮ ਆ ਚੁੱਕੀ ਹੈ, ਅਤੇ ਮੈਨੂੰ ਇਹ ਸੀ ਯਾਰ ਸਾਈਕਲ 'ਤੇ ਤਾਂ ਹੋਰ ਜ਼ਿਆਦਾ ਹੈ ਕਿ ਸਾਹ ਚੜ੍ਹਦਾ। ਬਸ ਉਹ ਮੈਂਟਲੀ ਪ੍ਰਿਪੇਅਰ ਮੈਂ ਕਾਫੀ ਟਾਈਮ ਤੋਂ ਆਪਣੇ ਆਪ ਨੂੰ ਕਰ ਰਿਹਾ ਸੀਗਾ। ਫਿਰ ਕਾਫੀ ਬੰਦਿਆਂ ਨੇ ਸਹਿਯੋਗ ਕੀਤਾ ਮੈਨੂੰ ਉੱਥੇ ਕਿ ਤੁਸੀਂ ਕਰੋ, ਕਰ ਸਕਦੇ ਹੋ। Then Jasdev Sekhon sir, assistant commissioner sir ਜੀ, ਹਾਂ, MCL ਦੇ ਜੀ, ਉਹਨਾਂ ਨੇ ਸਪੋਰਟ ਕੀਤਾ, ਉਹਨਾਂ ਨੇ ਸਾਡਾ ਫਲੈਗ ਆਫ ਕੀਤਾ, ਹਿੰਮਤ ਵਧਾਈ ਸਾਡੀ।
ਹਾਂ, joint ਕਮਿਸ਼ਨਰ, ਹਾਂ, MCL। ਹਾਂਜੀ,
ਜਦੋਂ ਤੁਹਾਨੂੰ ਪਤਾ ਇੰਨੀ ਵੱਡੀ ਹਸਤੀ ਤੁਹਾਡਾ ਸਰ ਫਲੈਗ ਆਫ ਕਰਦੀ ਹੈ ਤਾਂ ਜੋਸ਼ ਡਬਲ ਹੋ ਜਾਂਦਾ।
ਬਿਲਕੁਲ।
ਬਸ ਉਸ ਦਿਨ ਅਸੀਂ ਪੂਰੇ ਜੋਸ਼ ਨਾਲ ਨਿਕਲੇ ਆ। ਲੁਧਿਆਣਾ ਦੀ PCR ਨੇ ਵੀ ਸਪੋਰਟ ਕੀਤਾ ਸਾਨੂੰ। ਬਸ ਉਹ ਇੱਕ ਵਾਰੀ ਕਹਿੰਦੇ ਆ ਨਾ, ਜੇ ਸਟਾਰਟ ਵਧੀਆ ਹੋ ਜੇ ਤਾਂ ਐਂਡ ਵਧੀਆ ਹੁੰਦਾ। ਬਸ ਉਹ ਸਟਾਰਟਅਪ,
ਆਗਾਜ਼ ਵਧੀਆ ਤੇ ਹਾਂ
ਹਾਂ, ਪਰਿਣਾਮ ਵੀ ਵਧੀਆ। ਸੋ ਬਸ ਉਹੀ ਚੀਜ਼ ਸੀਗੀ ਸਰ, ਜੋਸ਼ ਨਾਲ ਨਿਕਲੇ ਸੀ ਤੇ ਅੱਜ ਪੂਰੇ ਜੋਸ਼ ਨਾਲ ਵਾਪਿਸ ਆਏ ਆ, ਉਹੀ ਜੋਸ਼ ਲੈ ਕੇ ਵਾਪਿਸ ਆਏ ਆ। ਤੁਹਾਨੂੰ ਦੇਖ ਕੇ ਲੱਗੂਗਾ ਨਹੀਂ ਸਾਨੂੰ ਕਿ ਅਸੀਂ ਇੰਨੇ ਕਿਲੋਮੀਟਰ ਕਰਕੇ ਆਏ, ਥੱਕੇ ਆਏ ਆ।
ਹਾਂ, ਬਿਲਕੁਲ।
ਤੇ ਜੇ ਲੋਕਾਂ ਦੀ ਸਪੋਰਟ ਕੀਤੀ ਜਾਏ ਨਾ, ਅਸੀਂ ਇੱਥੋਂ ਨਿਕਲੇ ਆ, ਮਤਲਬ ਸਾਈਕਲ ਤੇ ਮੇਨ ਫਾਇਦਾ ਕੀ ਹੁੰਦਾ, ਲੋਕ ਤੁਹਾਨੂੰ ਨੋਟ ਕਰਦੇ ਆ, ਲੋਕ ਸਾਨੂੰ ਨੋਟ ਕਰਦੇ ਆ।
ਉਹ ਸਰ।
ਜਿੱਦਾਂ ਬਾਈਕ ਤੇ, ਹੈਲੋ ਮੈਮ ਆ ਜਾਓ,
ਅੱਛਾ ਜੀ, ਠੀਕ ਹੈ।
ਤੇ ਲੋਕ ਤੁਹਾਨੂੰ
ਅੱਛਾ, ਹੂੰ ਹੂੰ
ਜੀ, ਸਾਈਕਲ ਤੇ ਨਾ ਲੋਕ ਤੁਹਾਨੂੰ ਸਪੋਰਟ ਕਰਦੇ ਆ। ਮਤਲਬ ਹੁਣ ਮੈਂ ਰਸਤੇ 'ਚ ਆ ਰਿਹਾ ਸੀਗਾ ਤੇ ਮੈਂ ਤੁਹਾਨੂੰ ਜਨਰਲੀ ਗੱਲ ਦੱਸਦਾ, ਇੱਕ ਮੈਂ ਰਸਤੇ 'ਚ ਆ ਰਿਹਾ ਸੀ, ਇੱਕ ਬੰਦਾ ਮੈਨੂੰ ਰੋਕ ਕੇ ਪੁੱਛਦਾ, ਕਹਿੰਦਾ ਤੁਸੀਂ ਸਾਈਕਲ ਤੇ ਇੰਨੀ ਦੂਰ ਕਿਉਂ ਗਏ, ਬਾਈਕ ਤੇ ਕਿਉਂ ਨਹੀਂ ਗਏ?
ਹੂੰ
ਕਹਿੰਦਾ ਹਿੰਮਤ ਹੈ ਤੁਹਾਡੀ। ਮੈਂ ਕਿਹਾ ਤੁਸੀਂ ਸੈਕਿੰਡ ਵਰਡ ਕਿਹਾ ਨਾ, ਹਿੰਮਤ ਹੈ ਤੁਹਾਡੀ। ਮੈਂ ਕਿਹਾ ਜੇ ਮੈਂ ਸਾਈਕਲ ਤੇ ਸੀ ਤਾਂ ਹੀ ਤੁਸੀਂ ਗੱਲ ਕਰਨ ਰੁਕੇ ਨਾ, ਮੈਂ ਕਿਹਾ ਜੇ ਮੈਂ ਬਾਈਕ ਤੇ ਹੁੰਦਾ ਤੁਸੀਂ ਨਹੀਂ ਰੁਕਦੇ।
ਬਿਲਕੁਲ ਬਿਲਕੁਲ।
ਹਾਂਜੀ, ਇਹੀ ਹੈ ਸਰ, ਹਿੰਮਤ ਨੂੰ ਸਲਾਮ ਹੈ। ਜਿਹੜਾ ਬੰਦਾ ਹਿੰਮਤ ਕਰਦਾ, ਟਫ ਸਟੈਪ ਚੱਕਦਾ, ਬਸ ਉਹਨੂੰ ਲੋਕ ਸਲਾਮ ਕਰਦੇ। ਅਸੀਂ ਨਿਕਲੇ ਆ, ਸਾਨੂੰ ਪੂਰੇ ਪੰਜਾਬ ਦਾ ਬਹੁਤ ਸਪੋਰਟ ਰਿਹਾ, ਸਾਨੂੰ ਕਸ਼ਮੀਰ ਦਾ ਬਹੁਤ ਸਪੋਰਟ ਰਿਹਾ। ਮਤਲਬ ਐਸੀ ਐਸੀਆਂ ਜਗ੍ਹਾ ਅਸੀਂ ਖਾਣ ਲਈ ਰੁਕਦੇ ਸੀ ਤੇ ਲੋਕ ਸਾਡੇ ਤੋਂ ਪੈਸੇ ਨਹੀਂ ਲੈਂਦੇ ਸੀ।
ਅੱਛਾ,
ਕਾਫੀ ਜਗ੍ਹਾ ਅਸੀਂ ਜ਼ਬਰਦਸਤੀ ਦਿੱਤੇ, ਕਾਫੀ ਜਗ੍ਹਾ ਉਹਨਾਂ ਨੇ ਲਏ ਨਹੀਂ। ਅਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈ ਕਿ ਪੈਸੇ ਲੈ ਲਓ ਖਾਣ ਦੇ, ਨਹੀਂ, ਕਹਿੰਦੇ ਤੁਸੀਂ ਕਰਕੇ ਆਓ, ਸਾਡੇ ਲਈ ਇਹੀ ਆਸ਼ੀਰਵਾਦ ਤੁਹਾਡੇ ਲਈ ਹੈ ਬਸ ਕਿ ਉਹ ਕਰਕੇ ਆਓ। ਬਸ ਲੋਕਾਂ ਨਾਲ ਗੱਲਾਂ ਕੀਤੀਆਂ, ਨੇਚਰ ਬਾਰੇ ਗੱਲਾਂ ਕੀਤੀਆਂ, ਥੋੜ੍ਹਾ ਪਰਿਆਵਰਨ ਬਾਰੇ ਕਾਫੀ ਕੁਛ ਸਿੱਖਿਆ ਉਹਨਾਂ ਤੋਂ, ਕਾਫੀ ਕੁਛ ਦੱਸਿਆ ਜਿੰਨਾ ਸਾਨੂੰ ਸਰ ਪਤਾ ਸੀ। ਐਂਡ ਲਦਾਖ 'ਚ ਦੇਖੋ ਮੇਨ ਪ੍ਰੋਬਲਮ ਆਉਂਦੀ ਆਕਸੀਜਨ ਦੀ।
ਆਕਸੀਜਨ ਦੀ, ਹਾਂ, ਆਕਸੀਜਨ ਲੈਵਲ ਕਾਫੀ ਘੱਟ ਜਾਂਦਾ ਉੱਥੇ ਆ ਕੇ।
ਹਾਂਜੀ, ਬਹੁਤ ਜ਼ਿਆਦਾ ਘੱਟ ਜਾਂਦਾ ਹੈ, ਪਲੱਸ ਉੱਪਰੋਂ ਤੁਸੀਂ ਸਾਈਕਲਿੰਗ ਕਰ ਰਹੇ ਹੋ।
ਸਾਈਕਲਿੰਗ ਕਰਦੇ ਆ, ਸਲੋਪ ਜ਼ਿਆਦਾ ਹੁੰਦੀ ਹੈ,
ਸਾਡਾ ਸਰ ਇਹ ਹੈ ਕਿ ਹਾਂਜੀ, ਹਾਈਟ ਬਹੁਤ ਜ਼ਿਆਦਾ ਹੁੰਦੀ ਹੈ। ਮੈਂ ਤੁਹਾਨੂੰ ਦੱਸਦਾ, ਦੋ ਪਾਸਿਸ ਜਿਹੜੇ ਅਸੀਂ ਕੀਤੇ, ਇੱਕ ਟੌਪ ਆਫ the world Khardungla ਕੀਤਾ ਜਿਹਦੀ ਹਾਈਟ ਹੈ 17,900।
ਹਾਂ, ਓਕੇ, ਬਿਲਕੁਲ,
ਹਾਂਜੀ, ਤੇ ਇੱਕ ਅਸੀਂ ਕੀਤਾ ਵਰਲਡ ਦਾ 12th highest ਪਾਸ ਜਿਹਦੀ ਹਾਈਟ ਸੀਗੀ 17,400।
ਓਕੇ।
ਸੋ ਆਲਮੋਸਟ ਇੰਨੀ ਹਾਈਟ ਤੇ ਜਾਣਾ ਪਲੱਸ ਸਾਈਕਲ ਲੈ ਕੇ, ਇੱਕ ਵਾਰ ਤਾਂ ਲਾਈਕ ਮਨ 'ਚ ਆ ਜਾਂਦਾ ਕਿ ਅਸੀਂ ਕਿਉਂ ਆਏ।
ਹੂੰ
ਤੁਹਾਨੂੰ ਪਤਾ ਕਿ ਜਦੋਂ ਵੀ ਅਸੀਂ ਕੋਈ ਟਫ ਗੋਲ ਲੈਂਦੇ ਨਾ, ਇੱਕ ਪਾਰਟ ਐਸਾ ਆਉਂਦਾ ਜਿੱਥੇ ਦੋ ਸਟੈਪ ਆ ਜਾਂਦੇ ਆ, ਜਾਂ ਤਾਂ ਅੱਗੇ ਵੱਧ ਜਾਓ ਆਪਣੇ ਆਪ ਨੂੰ ਤੋੜ ਕੇ, ਜਾਂ ਤਾਂ ਪਿੱਛੇ ਹਟ ਜਾਓ। ਬਸ ਉਹ ਪਾਰਟ ਸਾਡੇ ਕੋਲ ਦੋ ਵਾਰੀ ਆਇਆ ਸੀ ਇਹੀ ਦੋ ਪਾਸੇ 'ਚ। ਬਟ ਫਿਰ ਮੈਂ ਸੋਚਿਆ ਕਿ ਹਾਂ, ਉਹੀ ਸਰ ਕਹਿ ਰਿਹਾ, ਹਿੰਮਤ ਡਗਮਗਾ ਜਾਂਦੀ ਹੈ।
ਹਿੰਮਤ ਡਗਮਗਾਈ ਉੱਥੇ। ਹਾਂ,
ਸਾਡੇ ਜਿਹੜੇ ਸਟੈਪਸ ਅਸੀਂ ਸੋਚ ਲੈਂਦੇ ਕਿ ਯਾਰ ਸਹੀ ਲਿਆ ਜਾਂ ਗਲਤ ਲਿਆ, ਬਟ ਉਹੀ ਇੱਕ ਟਾਈਮ ਹੁੰਦਾ ਆਪਣੇ ਆਪ ਨੂੰ ਪ੍ਰੂਫ ਕਰਨ ਦਾ। ਸੋ ਮੈਂ ਉੱਥੇ ਖੜ ਗਿਆ, ਮੈਂ ਕਿਹਾ ਯਾਰ ਗੋਲਡੀ, ਡਿਸੀਜਨ ਵੀ ਤੇਰਾ ਸੀ, ਸੁਪਨਾ ਵੀ ਤੇਰਾ ਸੀ।
ਜਦੋਂ ਤੁਸੀਂ ਲਦਾਖ ਗਏ ਸੀ ਤੇ ਰਸਤੇ ਦੇ ਵਿੱਚ ਕੋਈ ਤੁਹਾਨੂੰ ਇੱਦਾਂ ਦੇ ਲੋਕਾਂ ਨੇ ਤੁਹਾਨੂੰ ਕੋਈ ਕ੍ਰਿਟੀਸਾਈਜ਼ ਕੀਤਾ ਵੀ ਤੁਸੀਂ ਛੱਡੋ ਪਰਾਂ, ਵਾਪਸ ਜਾਓ, ਨਹੀਂ ਆਉਣਾ, ਜਾਂ ਤੁਹਾਨੂੰ ਕੋਈ ਇੱਦਾਂ ਦੀ ਪਰੇਸ਼ਾਨੀ ਹੋਈ ਇੱਦਾਂ ਦੀ, ਜਾਂ ਖਾਣੇ ਦੇ ਵਿੱਚ, ਜਾਂ ਤੁਹਾਨੂੰ ਹੋਰ ਕਿਸੇ ਨੇ ਇੱਦਾਂ ਟਾਊਂਟਿੰਗ ਕੀਤੀ ਹੋਵੇ ਕਿਸੇ ਨੇ?
ਸਰ ਜੇ ਇੱਦਾਂ ਦੇਖੋ ਗੱਲ ਕੀਤੀ ਜਾਵੇ ਤਾਂ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਬਹੁਤ ਸਾਰੇ ਲੋਕ ਮਿਲਦੇ ਵੀ ਹੈ, ਚੰਗੇ ਵੀ ਮਿਲਦੇ ਆ, ਬੁਰੇ ਵੀ ਮਿਲਦੇ ਆ। ਮੇਰਾ ਦੇਖੋ ਕਹਿਣਾ ਇਹ ਹੈ, ਜਿਹੜੇ ਚੰਗੇ ਲੋਕ ਮਿਲਦੇ ਆ ਨਾ, ਉਹਨਾਂ ਤੋਂ ਆਸ਼ੀਰਵਾਦ ਲਓ, ਤੇ ਜਿਹੜੇ ਕਰਦੇ ਆ ਮਾੜਾ ਮੋਟਾ, ਉਹਨਾਂ ਤੋਂ ਪ੍ਰੇਰਨਾ ਲਓ।
ਕ੍ਰਿਟੀਸਾਈਜ਼ ਕਰਦੇ, ਹਾਂ ਹਾਂ,
ਕਿਉਂਕਿ ਮੇਰੇ ਪਾਪਾ ਕਹਿੰਦੇ ਸੀ, ਕਹਿੰਦੇ ਜਿਹੜਾ ਖੁਦ ਨਹੀਂ ਨਾ ਕੁਝ ਕਰ ਸਕਦਾ ਉਹ ਦੂਜਿਆਂ ਨੂੰ ਹਮੇਸ਼ਾ ਕਮੈਂਟ ਕਰਦਾ। ਸੋ ਕਹਿੰਦੇ ਉਹਨਾਂ ਨੂੰ ਇਗਨੋਰ ਕਰੋ ਤੇ ਅੱਗੇ ਵਧੋ, ਤਾਂ ਹੀ ਜ਼ਿੰਦਗੀ 'ਚ ਕੁਝ ਕਰ ਸਕਦੇ ਹੋ। ਬਟ ਇੰਨਾ ਖਾਸ ਸਾਡੇ ਨਾਲ ਨਹੀਂ ਹੋਇਆ, ਜਨਰਲੀ ਮੈਂ ਗੱਲ ਕਰਾਂ, ਇੰਨਾ ਕੁਝ ਖਾਸ ਸਾਨੂੰ ਦਿੱਕਤ ਨਹੀਂ ਆਈ। ਵਿੱਚੋਂ ਥੋੜ੍ਹੇ ਬਹੁਤ ਕਈ ਜਿੱਦਾਂ ਹੁੰਦੇ ਆ, ਉਹ ਲੰਘਦੇ ਵੜਦੇ ਕਮੈਂਟ ਕਰ ਜਾਂਦੇ ਆ, ਉਹ ਸਾਈਕਲ ਤੇ ਸਾਈਕਲ ਤੇ ਇਹ, ਸੋ ਅਸੀਂ ਇਗਨੋਰ ਕਰਕੇ ਚੱਲੇ। ਬਟ ਸਾਡੇ ਲਈ ਸਭ ਤੋਂ ਵੱਡੀ ਹਿੰਮਤ ਸੀ ਜਿਹੜੇ ਲੋਕਾਂ ਨੇ ਸਾਨੂੰ ਸਪੋਰਟ ਕੀਤਾ ਨਾ, ਬਹੁਤ ਜ਼ਿਆਦਾ ਪਿਆਰ ਦਿੱਤਾ, ਰੋਕ ਰੋਕ ਕੇ ਪਾਣੀ ਪੁੱਛਣਾ। ਫੌਜੀ ਇੰਡੀਅਨ ਆਰਮੀ ਦਾ ਸਭ ਤੋਂ ਜ਼ਿਆਦਾ ਸਪੋਰਟ ਰਿਹਾ ਸਾਨੂੰ, ਇੰਡੀਅਨ ਆਰਮੀ ਦਾ ਸਭ ਤੋਂ ਜ਼ਿਆਦਾ ਸਪੋਰਟ ਰਿਹਾ।
ਅੱਛਾ,
ਸਾਡੀ ਜਿਹੜੀ ਇੰਡੀਅਨ ਆਰਮੀ ਸੀ ਨਾ, ਰੋਕ ਰੋਕ ਕੇ ਉਹਨਾਂ ਨੇ ਖਾਣੇ ਨੂੰ ਪੁੱਛਿਆ, ਪਾਣੀ ਨੂੰ ਪੁੱਛਿਆ। ਸੋ ਇਹ ਸਾਡੇ ਲਈ ਬਹੁਤ ਵਧੀਆ ਚੀਜ਼ ਰਹੀ ਕਿ ਇੰਡੀਅਨ ਆਰਮੀ ਜਦੋਂ ਤੁਹਾਨੂੰ ਸਪੋਰਟ ਕਰ ਰਹੀ ਨਾ, ਬਸ ਉਸ ਬਹੁਤ ਜ਼ਿਆਦਾ।
ਆਰਮੀ ਸਪੋਰਟ ਕਰਦੀ ਹੈ ਤੇ ਹੌਸਲਾ ਵੱਧ ਜਾਂਦਾ।
ਹਾਂਜੀ।
ਇੱਕ ਥੋੜ੍ਹਾ ਇੱਕ ਕੁਐਸਚਨ ਇੱਕ ਥੋੜ੍ਹੇ ਹੋ ਰਿਹਾ, ਜ਼ਿਆਦਾਤਰ ਦੇਖਦੇ ਆ ਵੀ ਤੁਸੀਂ ਪਰਿਆਵਰਨ ਬਚਾਉਣ ਵਾਸਤੇ ਇੱਕ ਕੰਮ ਕੀਤਾ ਹੈ। ਇਸ ਦੇ ਨਾਲ ਦੱਸੋ ਮੈਨੂੰ, ਕੀ ਸੰਦੇਸ਼ ਹੈ ਅੱਜ ਦੀ ਨੌਜਵਾਨ ਪੀੜੀ ਨੂੰ?
ਸਰ, ਜੋ ਮੇਰਾ ਸੰਦੇਸ਼ ਮੈਂ ਦੇਣਾ ਚਾਹੁੰਦਾ ਨਾ, ਦੇਖੋ, ਇਹ ਅਸੀਂ ਪੁਰਾਣੇ ਟਾਈਮ 'ਚੋਂ ਜੇ ਤੁਸੀਂ ਮਹਾਭਾਰਤ ਦੇਖੀ ਹੈ ਜਾਂ ਰਮਾਇਣ ਦੇਖੀ ਹੈ, ਹੈ ਨਾ? ਤੇ ਸ਼ੋਰਟ 'ਚ ਦੱਸਾਂ ਜਾਂ ਲੌਂਗ 'ਚ ਦੱਸਾਂ? ਹਾਂਜੀ, ਜੇ ਤੁਸੀਂ ਰਮਾਇਣ ਮਹਾਭਾਰਤ ਦੇਖੀ ਹੈ ਨਾ, ਤਾਂ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ, ਪਾਂਡਵ ਤੇ ਕੌਰਵ ਇੱਕੋ ਘਰ ਰਹਿੰਦੇ ਸੀਗੇ, ਉਹਨਾਂ ਦੇ ਗੁਰੂ ਇੱਕ ਸੀਗੇ, ਬਟ ਫਿਰ ਵੀ ਉਹਨਾਂ ਦੀ ਸੋਚ ਡਿਫਰੈਂਟ ਸੀਗੀ। ਕਿਉਂ? ਕਿਉਂਕਿ ਉਹਨਾਂ ਦੇ ਮਾਤਾ ਪਿਤਾ ਕਰਕੇ। ਜਿਹੜੇ ਕੌਰਵਾਂ ਦੇ ਪਿਤਾ ਸੀਗੇ ਧ੍ਰਿਤਰਾਸ਼ਟਰ, ਠੀਕ ਹੈ, ਉਹਨਾਂ ਦੀ ਸੋਚ ਥੋੜੀ ਨੈਗੇਟਿਵਿਟੀ ਵੱਲ ਸੀ, ਉਹਨਾਂ ਦੇ ਪੁੱਤਰਾਂ ਦੀ ਸੇਮ ਸੀ, ਤੇ ਉਹਨਾਂ ਦੇ ਮਾਤਾ ਕੁੰਤੀ ਦੀ ਪੋਜ਼ਿਟਿਵ ਸੀਗੀ ਤੇ ਉਹਨਾਂ ਦੀ ਵੀ ਪੋਜ਼ਿਟਿਵ। ਸੋ ਮਾਤਾ ਪਿਤਾ ਦੀ ਸੋਚ ਨਾਲ ਹੀ ਬੱਚਾ ਚੱਲਦਾ। ਜੇ ਮਾਤਾ ਪਿਤਾ ਬੱਚੇ ਨੂੰ ਸ਼ੁਰੂ ਤੋਂ ਮੋਟੀਵੇਟ ਕਰਦੇ ਆ ਨਾ, ਸੰਸਕਾਰ ਬਹੁਤ ਮੈਟਰ ਕਰਦੇ ਆ।
ਸੰਸਕਾਰ ਬਹੁਤ ਜ਼ਿਆਦਾ।
ਜੇ ਉਹ ਬੱਚੇ ਨੂੰ ਅੱਛੀ ਸਿੱਖਿਆ ਦਿੰਦੇ ਆ, ਉਹ ਕਹਿੰਦੇ ਆ ਕਿ ਤੁਸੀਂ ਫੋਨ ਛੱਡ ਕੇ ਮਿਹਨਤ ਨਾਲ ਕੰਮ ਕਰੋ, ਅੱਗੇ ਵਧੋ, ਤਾਂ ਓਬਵੀਅਸਲੀ ਬੱਚਾ ਉਹ ਚੀਜ਼ ਤੋਂ ਅੱਗੇ ਵੱਧਦਾ। ਬਸ ਮੇਰਾ ਇਹੀ ਮੋਟਿਵ ਹੈ ਕਿ ਲਾਈਕ ਅੱਜ ਦੀ ਜਿਹੜੀ ਪੀੜ੍ਹੀ ਹੈ ਨਾ, ਉਹ ਸੋਚਦੀ ਜ਼ਿਆਦਾ, ਕਰਦੀ ਘੱਟ ਹੈ। ਮੇਰੇ ਹਿਸਾਬ ਨਾਲ ਕਰਨਾ ਜ਼ਿਆਦਾ ਚਾਹੀਦਾ, ਸੋਚਣਾ ਘੱਟ ਚਾਹੀਦਾ। ਜੇ ਤੁਸੀਂ ਕਰੋਗੇ ਨਹੀਂ ਤਾਂ ਰਿਜ਼ਲਟ ਕਿੱਦਾਂ ਪਤਾ ਲੱਗੇਗਾ? ਸੋਚ ਕੇ ਕਦੇ ਰਿਜ਼ਲਟ ਨਹੀਂ ਨਿਕਲਦਾ, ਸੋ ਕਰਕੇ ਰਿਜ਼ਲਟ ਨਿਕਲਦਾ। ਜੋ ਮਨ 'ਚ ਆਇਆ ਕਿ ਇਹ ਡ੍ਰੀਮ ਹੈ ਮੇਰਾ, ਉਹਦੇ ਬਾਰੇ ਸੋਚੋ ਨਾ, ਬਸ ਉਹਦੇ 'ਚ ਪੈਰ ਰੱਖ ਦਿਓ, ਆਪਣੇ ਆਪ ਪੂਰਾ ਹੋ ਜਾਂਦਾ।
ਇਹ ਤੁਹਾਡੀ ਪਹਿਲੀ ਯਾਤਰਾ ਸੀ ਸਾਈਕਲ ਤੇ?
ਸਾਈਕਲ ਤੇ ਸਰ ਮੇਰੀ ਫਸਟ ਹੈ। ਮੈਂ ਪਹਿਲਾਂ ਚਿੰਤਪੁਰਨੀ ਮਾਤਾ ਦੇ ਜਾ ਚੁੱਕਾ, ਇਹ ਸਰ ਪਹਿਲੀ ਹੈ ਬਿਲਕੁਲ।
ਲਦਾਖ ਵਾਸਤੇ ਪਹਿਲੀ ਯਾਤਰਾ।
ਮੈਂ ਨਾ ਸਾਈਕਲਿਸਟ ਹੈ ਨਾ ਕੁਛ ਹੈ, ਮੈਂ ਬਸ ਫਿਟਨੈਸ ਟ੍ਰੇਨਰ ਹੈ, ਮੈਂ ਸਾਈਕਲਿਸਟ ਨਹੀਂ ਹੈ।
ਕਿੰਨੇ ਕਿਲੋਮੀਟਰ ਤੁਹਾਨੂੰ ਪਿਆ ਲੁਧਿਆਣੇ ਤੋਂ?
ਸਰ ਆਲਮੋਸਟ 2000 ਜੀ।
ਸੋ ਨੌਜਵਾਨ ਹੈ ਅੱਜ ਦੀ ਪੀੜ੍ਹੀ, ਬਹੁਤ ਵੱਡਾ ਸੰਦੇਸ਼ ਦਿੱਤਾ ਇਹਨਾਂ ਨੇ। ਪੰਜਾਬ ਤੋਂ, ਯਾਨੀ ਕਿ ਲੁਧਿਆਣਾ ਤੋਂ ਲਦਾਖ ਵਾਸਤੇ ਜਿਹੜੀ 2000 ਤੋਂ ਵੱਧ ਕਿਲੋਮੀਟਰ ਸਾਈਕਲ ਤੇ ਜਾਣਾ, ਇੱਕ ਬਹੁਤ ਵੱਡੀ ਅੱਜ ਦੇ ਨੌਜਵਾਨ ਵਾਸਤੇ ਬਹੁਤ ਵੱਡੀ ਇੱਕ ਸੇਧ ਵੀ ਹੈ ਔਰ ਸਿੱਖਿਆ ਵੀ ਹੈ, ਔਰ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਗਿਆ ਇਹਨਾਂ ਵੱਲੋਂ ਵੀ ਆਪਣਾ ਨੌਜਵਾਨ ਆਪਣੇ ਲਕਸ਼ ਵੱਲ, ਯਾਨੀ ਕਿ ਏਮ ਵੱਲ ਧਿਆਨ ਰੱਖਣ, ਮਿਹਨਤ ਕਰਨ, ਉਹ ਲਕਸ਼ ਹਮੇਸ਼ਾ ਨੂੰ ਪ੍ਰਾਪਤ ਹੋਊਗਾ। ਕਿਤੇ ਨਾ ਕਿਤੇ ਪੰਜਾਬ ਦੇ ਪਰਿਆਵਰਨ ਨੂੰ ਬਚਾਉਣ ਵਾਸਤੇ ਇਹਨਾਂ ਨੌਜਵਾਨਾਂ ਨੇ, ਲੁਧਿਆਣਾ ਦੇ ਗੋਲਡੀ ਵਾਲਾ ਲੜਕਾ, ਉਹਨਾਂ ਨੌਜਵਾਨਾਂ ਨੇ ਆਪ ਸਾਈਕਲ ਦੀ ਯਾਤਰਾ ਕੀਤੀ ਹੈ। ਕਿਸ ਤਰ੍ਹਾਂ ਦੇਖਦੇ ਹੋ, ਲੁਧਿਆਣਾ ਦੇ ਇੱਕ ਨੌਜਵਾਨ ਨੇ, ਨਾਲ ਉਹਨਾਂ ਦਾ ਇੱਕ ਸਟੂਡੈਂਟ ਹੈ, ਸਾਈਕਲ ਦੇ ਉੱਪਰ ਲੁਧਿਆਣਾ ਤੋਂ ਲਦਾਖ ਵਾਸਤੇ ਇੱਕ ਯਾਤਰਾ ਕੀਤੀ, ਕਿਸ ਤਰ੍ਹਾਂ ਦੇਖਦੇ ਹੋ?
सर, ये बहुत ज़्यादा इंस्पायरिंग है जो इन्होंने किया है। आजकल हर बंदा अपना कंफर्ट देखता है, एयर ट्रैवल करता है, बट जो सर ने किया है is actually commendable. और मुझे लगता है कि फिटनेस के भी राज पे देखो या किसी पे भी देखो, this is very important कि एक उनका मैसेज ये है कि अपना हेल्थ, सेकंड है गो ग्रीन। और आपने वो मूवी भी देखी है कल्कि, उसके अंदर दिख रहा है कि हमारा फ्यूचर क्या होने वाला है। तो फिर बहुत अच्छी चीज़ है जो सर ने किया है, it's a very good message और सबको फॉलो भी करना चाहिए।
ਪੰਜਾਬ ਸਰਕਾਰ ਨੇ ਵੀ ਇੱਕ ਨਵਾਂ ਉਪਰਾਲਾ ਨਵਾਂ ਕੀਤਾ ਵੀ ਪੰਜਾਬ ਦੇ ਪਰਿਆਵਰਨ ਬਚਾਉਣ ਵਾਸਤੇ ਇੱਕ ਮੁਹਿੰਮ ਸਟਾਰਟ ਕੀਤੀ ਹੈ ਵੀ ਆਪਣੇ ਪਰਿਆਵਰਨ ਪੌਦੇ ਲਗਾਉਣ ਦੀ ਕੀਤੀ ਹੈ। ਲੱਗ ਰਿਹਾ ਵੀ ਇਹ ਜਿਹੜੇ ਅੱਜ ਲੁਧਿਆਣਾ ਦੇ ਗੋਲਡੀ ਔਰ ਇਹਨਾਂ ਦੇ ਜਿਹੜੇ ਸਟੂਡੈਂਟ ਨੇ ਜਿਹੜੀ ਇੱਕ ਬਹੁਤ ਵੱਡਾ ਇੱਕ ਉਪਰਾਲਾ ਕੀਤਾ, ਇੱਕ ਨੌਜਵਾਨ ਨੂੰ ਬੜੀ ਸਿੱਖਿਆ ਮਿਲ ਸਕਦੀ ਹੈ ਤੇ
बिल्कुल मिल सकती है, वो सिर्फ तब मिलेगी अगर इनके व्लॉग्स रीशेयर होंगे।
ਦੀ ਕਰੋਗੇ।
हाँ, क्योंकि जितनी इनको लोग फॉलो कर रहे हैं उतनों को ही ये मैसेज मिल रहा है, बाकी आपके मीडियम से भी बहुत लोग आगे सीख सकते हैं।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਨੌਜਵਾਨ ਹੈ ਗੋਲਡੀ ਔਰ ਉਹਨਾਂ ਦਾ ਸਟੂਡੈਂਟ, ਜਿਨ੍ਹਾਂ ਨੇ ਲੁਧਿਆਣਾ ਤੋਂ ਜਿਹੜੀ ਸਾਈਕਲ ਤੇ ਲੁਧਿਆਣਾ ਤੋਂ ਲਦਾਖ ਦੀ ਤਕਰੀਬਨ 2000 ਤੋਂ ਉੱਪਰ ਸਾਈਕਲ ਦੀ ਯਾਤਰਾ ਕਰਕੇ, ਯਾਨੀ ਕਿ ਪੰਜਾਬ ਦੇ ਪਰਿਆਵਰਨ ਨੂੰ ਬਚਾਉਣ ਵਾਸਤੇ ਇੱਕ ਸਾਈਕਲ ਯਾਤਰਾ ਕੀਤੀ ਸੀ, ਤਾਂ ਉਹ ਬਕਾਇਦਾ 28 ਦਿਨਾਂ ਬਾਅਦ ਮੁਕੰਮਲ ਹੋ ਕੇ ਅੱਜ ਵਾਪਸ ਲੁਧਿਆਣੇ ਆਏ ਤੇ ਬਿਲਕੁਲ ਖੁਸ਼ੀ ਦਾ ਆਲਮ ਹੈ ਦੋਵਾਂ ਦੇ ਸਰ, ਉਹਨਾਂ ਦੇ ਸ਼ਿਕਸ਼ਕ ਦੇ ਉੱਪਰ, ਮੂੰਹਾਂ ਦੇ ਉੱਪਰ। ਇੱਕ ਬਹੁਤ ਵੱਡਾ ਮੈਸੇਜ ਆ ਅੱਜ ਦੀ ਨੌਜਵਾਨ ਪੀੜ੍ਹੀ ਵਾਸਤੇ, ਜਿਹੜੇ ਹਜੇ ਵੀ ਕੁਝ ਨਸ਼ੇ ਵੱਲ ਦੌੜਦੇ ਆ। ਤਾਂ ਬਿਲਕੁਲ ਗੋਲਡੀ, ਲੁਧਿਆਣਾ ਦੇ ਇਸ ਨੌਜਵਾਨ ਗੋਲਡੀ ਤੇ ਉਹਦੇ ਜਿਹੜੇ ਸਟੂਡੈਂਟ ਹੈ, ਉਹਨਾਂ ਤੋਂ ਸਿੱਖਿਆ ਲੈਣ ਵੀ ਕਿਸ ਤਰ੍ਹਾਂ ਅਸੀਂ ਆਪਣੇ ਸੁਸਾਇਟੀ ਵਾਸਤੇ, ਸਮਾਜ ਵਾਸਤੇ ਇੱਕ ਨਵੀਂ ਸੇਧ ਦੇ ਸਕਦੇ ਹਾਂ। ਤਾਂ ਕਿਤੇ ਨਾ ਕਿਤੇ ਸੈਲੂਟ ਕਰਦੇ ਹਾਂ ਅਸੀਂ ਵੀ, DainikSavera ਟੀਮ ਵੱਲੋਂ ਵੀ ਇਹਨੇ ਸੈਲੂਟ ਕਰਦੇ ਵੀ ਜਿਹੜੇ ਨੌਜਵਾਨਾਂ ਨੇ ਪੰਜਾਬ ਦੇ ਪਰਿਆਵਰਨ ਨੂੰ ਬਚਾਉਣ ਲਈ ਇੱਕ ਬਹੁਤ ਵੱਡਾ ਮੈਸੇਜ ਜਿਹੜਾ ਲੁਧਿਆਣਾ ਤੋਂ ਲੈ ਕੇ ਲਦਾਖ ਵੱਲ ਦਿੱਤਾ, ਅਸੀਂ ਵੀ ਸੈਲੂਟ ਕਰਦੇ ਹਾਂ ਉਹਨਾਂ ਨੂੰ। ਕੈਮਰਾਮੈਨ ਸਲਮਾਨ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।